ਉਹ ਮੁਲਕ ਜਦੋਂ ਸਾਡਾ ਇਕੱਠਾ ਸੀ, ਉਸ ਵੇਲੇ ਜਿਹੜੀ ਬਹਾਰ ਸੀ, ਉਹ ਅੱਜ ਤੱਕ ਸਾਨੂੰ ਨਹੀਂ ਮਿਲੀ।
ਹਾਂਜੀ।
ਉਹ ਵੀ ਇੱਧਰ ਨੂੰ ਰੋਂਦੇ ਆ, ਜਿਹੜੇ ਇੱਧਰੋਂ ਗਏ ਆ ਉਹ ਵੀ ਇੱਧਰ ਨੂੰ ਰੋਂਦੇ ਆ, ਅਸੀਂ ਵੀ ਉੱਧਰ ਨੂੰ ਰੋਂਦੇ ਆ।
ਬਿਲਕੁਲ, ਤੇ ਇੱਧਰ ਵਾਲੇ ਉੱਧਰ ਨੂੰ ਰੋਂਦੇ ਨੇ। ਹਾਂਜੀ ਹਾਂਜੀ।
ਇਹ ਸਾਨੂੰ ਦੇਖੋ ਜੀ, ਉਹ ਸਾਨੂੰ ਪਾੜ ਤਾਂ ਦਿੱਤਾ, ਪਰ ਗੱਲ ਇਹ ਆ, ਪਾੜਿਆ ਵੀ ਇਹੋ ਜਿਹਾ ਵੀ ਅਸੀਂ ਕਿਤੇ ਆਪਣੀ ਧਰਤੀ ਦੀ ਜ਼ਿਆਰਤ ਹੀ ਕਰ ਲਈਏ ਜਿੱਥੇ ਸਾਡਾ ਜੰਮਣ ਭੋਗ ਆ।
ਹਾਂ। ਹਾਂਜੀ। ਬਿਲਕੁਲ।
ਲੇਕਿਨ ਸਾਡੇ ਉਹ ਇਹਨਾਂ ਨੇ ਆਪ ਦੀ ਦੁਸ਼ਮਣੀ ਦੀ ਵਜ੍ਹਾ ਤੋਂ, ਅਫਸਰਾਂ ਦੀ, ਨੌਕਰਾਂ ਦੀ ਦੁਸ਼ਮਣੀ ਦੀ ਵਜ੍ਹਾ ਤੋਂ ਕੌਮ ਨੂੰ ਆਪਣੋ ਆਪਣੇ ਇਲਾਕਿਆਂ ਵਿੱਚ ਜਾਣ ਤੋਂ ਮਮਾਨਤ।
ਹਾਂਜੀ।
ਜਿਸ ਵੇਲੇ ਅਸੀਂ ਉੱਜੜ ਕੇ ਆਏ ਹਾਂ, ਸਾਡੇ ਬਾਪ ਨੇ ਜਿਸ ਵੇਲੇ ਸਾਨੂੰ ਆਰਡਰ ਹੋਇਆ ਨਾ ਵੀ ਤੁਹਾਡਾ ਪਾਕਿਸਤਾਨ ਬਣ ਗਿਆ ਤੇ ਤੁਸੀਂ ਨਿਕਲੋ ਇੱਥੋਂ, ਤੇ ਸਾਡੇ ਬਾਪ ਨੇ ਨਾ, ਉਹ ਇੱਕ ਭੱਠੀ ਸੀ, ਉਹਦੇ ਤੋਂ ਚਾਰ ਪੰਜ ਬੋਰੀਆਂ ਛੋਲਿਆਂ ਦੀਆਂ ਭੁੰਨ ਕੇ ਤੇ ਗੱਡੇ ਵਿੱਚ ਰੱਖ ਲਈਆਂ।
ਹਾਂਜੀ। ਸਹੀ।
ਅਸੀਂ ਚਾਲੀ ਦਿਨ ਉਹ ਛੋਲੇ ਚੱਬਦੇ ਆਏ, ਰੋਟੀ ਨਸੀਬ ਨਹੀਂ ਹੋਈ। ਜਦੋਂ ਆ ਇਹ ਫਿਤਨਾ ਨਹੀਂ ਸੀ ਨਾ ਪਿਆ ਪਾਕਿਸਤਾਨ ਵਾਲਾ ਜਾਂ ਪਾਰਟੀਸ਼ਨ ਵਾਲਾ ਜਾਂ ਆਜ਼ਾਦੀ ਵਾਲਾ, ਉਦੋਂ ਤੱਕ ਅਸੀਂ ਬਿਲਕੁਲ ਇੱਕ ਦੂਸਰੇ ਨਾਲ ਰਲ ਮਿਲ ਕੇ, ਸਿੱਖ ਸਾਨੂੰ ਮੀਆਂ ਸਾਹਿਬ ਕਹਿੰਦੇ ਸੀ, ਅਸੀਂ ਉਹਨਾਂ ਨੂੰ ਸਰਦਾਰ ਜੀ ਕਹਿ ਕੇ ਪੁਕਾਰਦੇ ਸੀ।
ਹਾਂਜੀ ਹਾਂਜੀ। ਸਹੀ।
ਅਸੀਂ ਉੱਥੇ ਬਹੁਤ ਪਿਆਰ ਮੁਹੱਬਤ ਨਾਲ ਰਹਿੰਦੇ ਸੀ।
ਸਹੀ।
ਤੇ ਆਹ ਚੀਜ਼ ਹੈਗੀ ਆ ਬਾਈ, ਉਹ ਯਾਦ ਅਸੀਂ ਵੀ ਕਰਦੇ ਹਾਂ, ਯਾਦ ਉਹ ਵੀ ਕਰਦੇ ਆ।
ਹਾਂਜੀ, ਯਾਦ ਹੋਵੇ। ਬਿਲਕੁਲ। ਅਸਲਾਮ ਵਾਲੇਕੁਮ ਜੀ।
ਵਾਲੇਕੁਮ ਅਸਲਾਮ।
ਕੀ ਹਾਲ ਹੈ ਬਾਬਾ ਜੀ?
ਅੱਲਾ ਦੀ ਰਹਿਮਤ ਦਾ ਬੜਾ ਸ਼ੁਕਰ ਹੈ ਖੁਦਾ।
ਕੀ ਨਾਂ ਨਾਮ ਕੀ ਬਾਬਾ ਜੀ ਤੁਹਾਡਾ?
ਮੇਰਾ ਨਾਮ ਖੁਸ਼ੀ ਮੁਹੰਮਦ ਹੈ।
ਤੇ ਤੁਹਾਡੇ ਵਾਲਦ ਸਾਹਿਬ ਦਾ?
ਵਾਲਦ ਸਾਹਿਬ ਦਾ ਨਾਮ ਹਾਜੀ ਹਦਾਇਤੁੱਲਾ।
ਹਾਂਜੀ। ਤੇ ਬਾਬਾ ਜੀ, ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਤੁਸੀਂ ਇੱਧਰ ਦੇ ਵਸਨੀਕ ਹੋ ਕਿ ਉੱਧਰੋਂ ਇੱਧਰ ਆਏ ਜੇ?
ਅਸੀਂ ਹਿੰਦੁਸਤਾਨ ਦੇ ਵਸਨੀਕ ਹਾਂ, ਜ਼ਿਲ੍ਹਾ ਲੁਧਿਆਣਾ, ਪਿੰਡ ਬਾੜੇਵਾਲ ਅਵਾਣਾ।
ਸਹੀ।
ਹਾਂਜੀ, ਤੇ ਉਹ ਲੁਧਿਆਣੇ ਤੋਂ ਤਕਰੀਬਨ ਡੇਢ ਦੋ ਮੀਲ ਦੇ ਫਾਸਲੇ 'ਤੇ ਸੀ।
ਸਹੀ।
ਉਹ ਜਨਾਬ ਚਾਰ ਪੱਤੀਆਂ ਸੀ ਉਹਦੀਆਂ, ਚਾਰ ਹੀ ਨੰਬਰਦਾਰ ਸੀ।
ਅੱਛਾ ਅੱਛਾ। ਸਹੀ। ਤੇ ਉਹ ਨੰਬਰਦਾਰਾਂ ਦੇ ਨਾਮ ਯਾਦ ਨੇ ਤੁਹਾਨੂੰ?
ਨੰਬਰਦਾਰਾਂ ਦੇ ਨਾਮ ਦੋ ਕੁ ਦੇ ਯਾਦ ਆ।
ਜੀ ਜੀ, ਜਿਹੜੇ ਯਾਦ ਨੇ ਦੱਸੋ।
ਹਾਂ, ਉੱਥੇ ਦਾ ਇੱਕ ਅਸਮਾਈਲ ਨੰਬਰਦਾਰ ਸੀ ਫਤਿਹਪੁਰ ਪੱਤੀ ਦਾ, ਤੇ ਗੋਲੇ ਕੀ ਪੱਤੀ ਦਾ ਸੀਗਾ ਗੁਲਾਮ ਮੁਹੰਮਦ।
ਸਹੀ। ਅੱਛਾ। ਗੁਲਾਮ ਮੁਹੰਮਦ।
ਅੱਛਾ, ਉਹ ਜਨਾਬ ਇਹ ਪੱਤੀਆਂ ਜਿਹੜੀਆਂ ਸ਼ੇਖੂ ਕੀ ਪੱਤੀ ਤੇ ਗੋਲੇ ਕੀ ਪੱਤੀ ਤੇ ਫਤਿਹਪੁਰ ਪੱਤੀ, ਤੇ ਇਹ ਸਾਡੀਆਂ ਚਾਰ ਪੱਤੀਆਂ ਸੀ, ਚਾਰ ਹੀ ਸਾਡੀਆਂ ਮਸਜਿਦਾਂ ਸੀ।
ਸਹੀ। ਹਾਂਜੀ ਹਾਂਜੀ। ਸਹੀ।
ਪੂਰਾ ਪਿੰਡ ਸਾਡਾ ਮੁਸਲਮਾਨਾਂ ਦਾ ਸੀ।
ਅੱਛਾ ਅੱਛਾ।
ਤੇ ਸਾਡੇ ਨਾਲ ਨਾਲ ਜਿਹੜੇ ਪਿੰਡ ਸੀ, ਇੱਕ ਯਾਲੀ ਸੀ, ਇਹ ਬੜੀ ਵਾਲੀ ਔਰ ਛੋਟੀ ਵਾਲੀ।
ਸਹੀ।
ਅਸੀਂ ਉੱਥੇ ਬਹੁਤ ਪਿਆਰ ਮੁਹੱਬਤ ਨਾਲ ਰਹਿੰਦੇ ਸੀ।
ਸਹੀ।
ਸਾਡਾ ਪਿੰਡ ਐਸਾ ਸੀ ਵੀ ਉੱਥੇ ਕਦੇ ਕੋਈ ਡਕੈਤੀ ਜਾਂ ਉੱਥੇ ਮਦਰਸਾ ਸੀਗਾ, ਉੱਥੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਹਾਫਿਜ਼ ਸੀ।
ਮਾਸ਼ਾਅੱਲਾ, ਮਾਸ਼ਾਅੱਲਾ।
ਔਰ ਉੱਥੇ ਪੁਲਿਸ ਕਦੇ ਨਹੀਂ ਸੀ ਆਈ।
ਸਹੀ।
ਬਹੁਤ ਲੋਕ ਮੁਲਾਜ਼ਮ ਪੇਸ਼ਾ ਸੀ ਸਾਡੇ।
ਸਹੀ।
ਹਾਂਜੀ, ਫੌਜਾਂ ਵਿੱਚ ਸੂਬੇਦਾਰ, ਕਰਨਲ, ਜਰਨਲ।
ਸਹੀ।
ਸਾਡੇ ਪਿੰਡ ਦਾ ਅਬਦੁਲ ਹਈ ਵਜ਼ੀਰ ਵੀ ਹੋਇਆ ਉਸ ਵੇਲੇ।
ਅੱਛਾ, ਉਧਰ ਹੀ?
ਹਾਂ, ਉਧਰ।
ਅੱਛਾ ਅੱਛਾ।
ਅੰਗਰੇਜ਼ ਦੀ ਹਕੂਮਤ ਵਿੱਚ ਸਾਡਾ ਵਜ਼ੀਰ ਹੋਇਆ ਸੀ ਅਬਦੁਲ ਹਈ।
ਸਹੀ। ਸਹੀ।
ਅਵਾਨ ਸੀ। ਹਾਂਜੀ।
ਤੇ ਆਪਣਾ ਜਿਹੜਾ ਪਿੰਡ ਸੀ ਜੀ, ਆਪਣੇ ਉੱਥੇ ਪਿੰਡ 'ਚ ਖੂਹ ਕਿੰਨੇ ਸੀ?
ਹਾਂਜੀ, ਸਾਡੇ ਪਿੰਡ ਦੇ ਵਿੱਚ ਤਕਰੀਬਨ ਚਾਲੀ ਖੂਹ ਸੀ।
ਸਹੀ। ਤੇ ਆਪਣੇ ਜਿਹੜੇ ਮਤਲਬ ਕਿ ਨੇੜੇ ਤੇੜੇ ਦੇ ਖੂਹਾਂ ਦੇ ਕੋਈ ਨਾਮ ਯਾਦ ਹੋਣ ਤੁਹਾਨੂੰ?
ਸਾਡਾ ਖੂਹ ਜਿਹੜਾ ਸੀਗਾ, ਉਹਨੂੰ ਇੱਕ ਡੇਕਾਂ ਵਾਲਾ ਖੂਹ ਕਹਿੰਦੇ ਸੀ।
ਸਹੀ।
ਸਾਡਾ ਆਪਣਾ ਜਾਤੀ ਸੀ।
ਸਹੀ।
ਤੇ ਇੱਕ ਖਾਰਾ ਖੂਹ ਕਹਿੰਦੇ ਸੀ।
ਅੱਛਾ।
ਇੱਕ ਖੂਹ ਸਾਡੇ ਮਦਰਸੇ ਦੇ ਨਾਲ ਸੀ, ਉਹ ਸਾਡਾ ਹੀ ਖੂਹ ਸੀ।
ਅੱਛਾ।
ਉਹਦਾ ਅਸੀਂ ਮਦਰਸੇ ਨੂੰ ਵੀ ਪਾਣੀ ਦਿੰਦੇ ਸੀ ਔਰ ਆਪਣੇ ਖੇਤਾਂ ਨੂੰ ਵੀ ਲਾਉਂਦੇ ਸੀ।
ਤੇ ਆਪਣੇ ਖੇਤਾਂ ਨੂੰ ਵੀ ਦਿੰਦੇ ਸੀ।
ਹਾਂਜੀ, ਤੇ ਬਾਕੀ ਇਹ ਅਕਬਰ ਦੇ ਜ਼ਮਾਨੇ ਤੋਂ ਸਾਡਾ ਪਿੰਡ ਬਣਿਆ।
ਸਹੀ। ਤੇ ਆਪਣੇ ਪਿੰਡ ਦੇ ਵਿੱਚ ਕੋਈ ਸਕੂਲ ਵੀ ਹੈਗਾ ਸੀ ਜੀ ਉਦੋਂ ਆਪਣੇ ਪਿੰਡ 'ਚ ਉੱਥੇ?
ਸਾਡੇ ਨਹੀਂ, ਸਾਡੇ ਪਿੰਡ 'ਚ ਆ ਆ ਦੂਸਰਾ ਸਕੂਲ ਨਹੀਂ ਸੀ ਹੈ।
ਸਹੀ।
ਉਹ ਸਕੂਲ ਸੀ ਸਾਡੇ ਨਾਲ ਹੀ ਇੱਕ ਹੰਬੜਾ ਪਿੰਡ ਸੀ, ਉੱਥੇ ਸੀਗਾ ਸਕੂਲ ਦਸਵੀਂ ਤੱਕ।
ਅੱਛਾ ਅੱਛਾ। ਦਸਵੀਂ ਤੱਕ।
ਹਾਂ, ਤੇ ਬਾਕੀ ਲੁਧਿਆਣਾ ਜਿਹੜਾ ਦੋ ਮੀਲ ਦੇ ਫਾਸਲੇ 'ਤੇ ਸੀ, ਸਾਡੇ ਬੱਚੇ ਸਾਰੇ ਲੁਧਿਆਣੇ ਹੀ ਪੜ੍ਹਦੇ ਸੀ।
ਸਹੀ।
ਸ਼ਹਿਰ ਦੇ ਵਿੱਚ।
ਤੇ ਜਦੋਂ ਵੰਡ ਹੋਈ ਹੈ ਬਾਬਾ ਜੀ, ਤੁਹਾਡੀ ਕਿੰਨੀ ਕੁ ਉਮਰ ਸੀ ਜੀ ਉਦੋਂ?
ਤਕਰੀਬਨ ਮੇਰੀ ਉਮਰ ਅੱਠ ਸਾਲ ਸੀ।
ਅੱਠ ਸਾਲ।
ਮੈਨੂੰ ਚੰਗੀ ਭਲੀ ਹੋਸ਼ ਹੈ।
ਸਹੀ।
ਹਾਂ, ਜਿਸ ਵੇਲੇ ਅਸੀਂ ਉੱਜੜ ਕੇ ਆਏ ਹਾਂ, ਸਾਡੇ ਬਾਪ ਨੇ ਜਿਸ ਵੇਲੇ ਸਾਨੂੰ ਆਰਡਰ ਹੋਇਆ ਨਾ ਵੀ ਤੁਹਾਡਾ ਪਾਕਿਸਤਾਨ ਬਣ ਗਿਆ ਤੇ ਤੁਸੀਂ ਨਿਕਲੋ ਇੱਥੋਂ, ਤੇ ਸਾਡੇ ਬਾਪ ਨੇ ਨਾ ਉਹ ਇੱਕ ਭੱਠੀ ਸੀ, ਉਹਦੇ ਤੋਂ ਚਾਰ ਪੰਜ ਬੋਰੀਆਂ ਛੋਲਿਆਂ ਦੀਆਂ ਭੁੰਨ ਕੇ ਤੇ ਗੱਡੇ ਵਿੱਚ ਰੱਖ ਲਈਆਂ।
ਹਾਂਜੀ। ਹਾਂਜੀ। ਸਹੀ।
ਅਸੀਂ ਚਾਲੀ ਦਿਨ ਉਹ ਛੋਲੇ ਚੱਬਦੇ ਆਏ ਹਾਂ, ਰੋਟੀ ਨਸੀਬ ਨਹੀਂ ਹੋਈ, ਸਮਝੇ? ਤੇ ਇਹ ਚੀਜ਼ਾਂ ਜਦੋਂ ਆ ਇਹ ਫਿਤਨਾ ਨਹੀਂ ਸੀ ਨਾ ਪਿਆ ਪਾਕਿਸਤਾਨ ਵਾਲਾ ਜਾਂ ਪਾਰਟੀਸ਼ਨ ਵਾਲਾ ਜਾਂ ਆਜ਼ਾਦੀ ਵਾਲਾ, ਉਦੋਂ ਤੱਕ ਅਸੀਂ ਬਿਲਕੁਲ ਇੱਕ ਦੂਸਰੇ ਨਾਲ ਰਲ ਮਿਲ ਕੇ, ਸਿੱਖ ਸਾਨੂੰ ਮੀਆਂ ਸਾਹਿਬ ਕਹਿੰਦੇ ਸੀ, ਅਸੀਂ ਉਹਨਾਂ ਨੂੰ ਸਰਦਾਰ ਜੀ ਕਹਿ ਕੇ ਪੁਕਾਰਦੇ ਸੀ।
ਹਾਂਜੀ ਹਾਂਜੀ। ਸਹੀ। ਸਹੀ।
ਇੱਕ ਦੂਜੇ ਤੋਂ ਲੈਣ ਦੇਣ, ਹਰ ਚੀਜ਼, ਕੋਈ ਗੱਲ ਕੋਈ ਬਾਤ, ਅਸੀਂ ਕੁਰਬਾਨੀਆਂ ਵੀ ਉਸੇ ਤਰ੍ਹਾਂ ਕਰਦੇ ਸੀ।
ਸਹੀ। ਸਹੀ।
ਤੇ ਕੋਈ ਤਕਲੀਫ ਨਹੀਂ ਸੀ ਮੁਸਲਮਾਨਾਂ ਨੂੰ। ਮੁਲਕ ਇੱਕ ਕਟਹਿਰਾ ਸੀਗਾ, ਬਹੁਤ ਬੜੀ ਤਾਕਤ ਸੀ ਮੁਲਕ ਦੀ ਹਿੰਦੁਸਤਾਨ ਦੀ ਜਦੋਂ ਆਜ਼ਾਦੀ, ਜੇ ਅਗਰ ਇਕੱਠਾ ਰਹਿੰਦਾ ਬਹੁਤ ਬੜੀ ਤਾਕਤ ਸੀ।
ਹਾਂਜੀ।
ਹੁਣ ਆ ਜੁਦਾ ਹੋ ਗਏ ਆ ਤੇ ਅਸੀਂ ਉਹਨਾਂ ਦੇ ਦੁਸ਼ਮਣ ਆ, ਉਹ ਸਾਡੇ ਦੁਸ਼ਮਣ ਆ।
ਬਿਲਕੁਲ। ਇਸ ਤਰ੍ਹਾਂ ਹੀ।
ਫੌਜਾਂ ਜਿਹੜੀਆਂ ਐਟਮ ਬਣਾ ਲਏ, ਸਭ ਕੁਝ ਬਣਾ ਲਏ। ਅਗਰ ਮੁਗਲ ਇਕੱਠਾ ਹੁੰਦਾ ਤਾਂ ਦੁਨੀਆ ਸਾਤੋਂ ਡਰਦੀ।
ਬਿਲਕੁਲ ਇਸ ਤਰ੍ਹਾਂ ਹੀ।
ਸਮਝੇ?
ਹਾਂਜੀ।
ਉਹ ਜਿਹੜਾ ਹੁਣ ਵਡੇਰੇ ਦਾ ਪੁੱਤ ਹੈ, ਉਹੀ ਵਜ਼ੀਰ ਆਜ਼ਮ ਬਣਦਾ, ਵਡੇਰੇ ਦਾ ਪੁੱਤ ਹੀ ਵਜ਼ੀਰੇ ਵਜ਼ੀਰ ਬਣਦਾ।
ਬਿਲਕੁਲ ਇਸ ਤਰ੍ਹਾਂ ਹੀ ਹੈ। ਹਾਂਜੀ, ਬਿਲਕੁਲ।
ਵਡੇਰੇ ਹੀ ਖੇਡਾਂ ਖੇਡਦੇ ਆ, ਵਡੇਰੇ ਹੀ ਕਿਸੇ ਨੂੰ ਰੋਲਦੇ ਆ, ਕਿਸੇ ਨੂੰ ਚੱਕਦੇ ਆ, ਕਿਸੇ ਨੂੰ।
ਬਿਲਕੁਲ।
ਉਹਨਾਂ ਨੂੰ ਨਾ ਮਹਿੰਗਾਈ ਨਾਲ ਕੋਈ ਗੱਲ ਆ, ਨਾ ਉਹਨਾਂ ਨੂੰ ਗਰੀਬ ਤੇ ਕੋਈ ਤਹੱਫ਼ੁਜ਼ ਆ।
ਸਹੀ। ਬਿਲਕੁਲ।
ਵਡੇਰੇ ਤਾਂ ਇੱਥੇ ਤੱਕ ਆ ਵੀ ਕਾਰ ਤੁਰੀ ਜਾਂਦੀ ਹੋਵੇ ਵਡੇਰੇ ਦੀ ਤੇ ਕੋਈ ਬੱਚਾ ਥੱਲੇ ਆ ਜਾਏ, ਕਹਿੰਦਾ ਕੀੜੇ ਮਕੌੜੇ ਐਸੇ ਆ ਹੀ ਜਾਂਦੇ ਆ।
ਹਾਂਜੀ, ਇਸ ਤਰ੍ਹਾਂ ਹੀ, ਇਵੇਂ ਹੀ ਕਹਿੰਦੇ, ਬਿਲਕੁਲ ਇਸ ਤਰ੍ਹਾਂ ਹੀ।
ਹਾਂਜੀ, ਤੇ ਇਹ ਚੀਜ਼ ਹੈਗੀ ਆ। ਉਹ ਮੁਲਕ ਜਦੋਂ ਸਾਡਾ ਇਕੱਠਾ ਸੀ, ਉਸ ਵੇਲੇ ਜਿਹੜੀ ਬਹਾਰ ਸੀ ਉਹ ਅੱਜ ਤੱਕ ਸਾਨੂੰ ਨਹੀਂ ਮਿਲੀ, ਉਹ ਬਹਾਰ ਨਹੀਂ ਮਿਲੀ।
ਹਾਂਜੀ। ਬਹਾਰ ਨਹੀਂ, ਬਿਲਕੁਲ।
ਫਿਰ ਦੂਸਰੀ ਗੱਲ ਇਹ ਵੀ ਸਾਡੀ ਉਧਰ ਜਾਇਦਾਦ ਮੇਰੇ ਵਾਲਦ ਦੇ ਦੋ ਮੁਰੱਬੇ ਸੀ,
ਸਹੀ।
ਇੱਧਰ ਆ ਕੇ ਸਾਨੂੰ ਨੌ ਕਿੱਲੇ ਜ਼ਮੀਨ ਪਈ ਹੈ।
ਸਹੀ।
ਸਮਝੇ? ਕਿੰਨਾ ਕੁ ਸਾਰਾ ਆਇਆ।
ਬਿਲਕੁਲ, ਬੜਾ।
ਤੇ ਇਹ ਚੀਜ਼ ਹੈਗੀ ਆ ਬੰਦਿਓ ਅੱਲਾ ਦਿਓ, ਬਹੁਤ ਪਿਆਰ ਮੁਹੱਬਤ ਹਰ ਸ਼ੈ ਸਾਡੀ ਉਹਨਾਂ ਦੇ ਨਾਲ ਸੀ। ਤੇ ਰਸਮੋ ਰਿਵਾਜ ਜਿਹੜੇ ਸੀ ਸਾਡੇ ਮੁਸਲਮਾਨਾਂ ਦੇ ਆਪਣੇ ਸੀ, ਉਹਨਾਂ ਦੇ ਆਪਣੇ ਸੀ, ਤੇ ਗੱਲ ਕੋਈ ਨਹੀਂ ਸੀ, ਕੋਈ ਬਾਤ ਨਹੀਂ ਸੀ।
ਹਾਂਜੀ। ਸਹੀ। ਅੱਛਾ, ਆਪਣੇ ਉੱਧਰ ਕੋਈ ਮਤਲਬ ਕਿ ਹੈ ਸੀ ਇਹ ਐਸੇ ਸਿੱਖ ਜਿਨ੍ਹਾਂ ਦੇ ਨਾਲ ਆਪਣਾ ਕੋਈ ਆਉਣ ਜਾਣ ਹੋਏ ਜਾਂ ਕੋਈ ਸਾਂਝ ਹੋਏ? ਕੋਈ ਹੁੰਦੇ ਨੇ ਨਾ ਬੇਲੀ ਸੱਜਣ, ਜਿਵੇਂ ਬਣ ਜਾਂਦੇ ਨੇ, ਪਿੰਡਾਂ ਵਾਲੇ ਵੀ ਆਪਸ 'ਚ ਬਣ ਜਾਂਦੇ ਨੇ, ਇਸ ਤਰ੍ਹਾਂ ਕੋਈ ਸੀ?
ਜੀ। ਉਹ ਸਾਡੇ ਹੁਣ ਮੈਂ ਤੁਹਾਨੂੰ ਦੱਸਦਾ, ਸਾਡੇ ਨਾਲ ਉਹ ਹੰਬੜਾ ਪਿੰਡ ਸੀ ਜਿਹੜਾ, ਜਿਹਦੇ ਵਿੱਚ ਦਸਵੀਂ ਦਾ ਸਕੂਲ ਸੀ, ਉਹ ਗੁੱਜਰ ਤੇ ਰਾਜਪੂਤ ਉੱਥੇ ਵੱਸਦੇ ਸੀ, ਸਾਰੇ ਮੁਸਲਮਾਨ ਸੀ।
ਹਾਂਜੀ। ਹਾਂਜੀ ਹਾਂਜੀ। ਸਹੀ।
ਅੱਛਾ, ਫੇਰ ਬਾਕੀ ਰਹੀ ਗੱਲ ਇਹ ਵੀ ਸਿੱਖ ਜਿਹੜੇ ਸੀ ਸਾਡੇ, ਉਹ ਅਯਾਲੀ ਦੇ ਨੰਬਰਦਾਰ ਜਿਹੜੇ ਸੀ, ਤੇ ਉੱਥੇ ਅਯਾਲੀ ਦੇ ਵਿੱਚ ਸਾਡੇ ਭਗਤੇ ਭੁੱਲਰ ਕੇ ਜਿਹੜੇ ਸੀ, ਉਹ ਭਲਵਾਨ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਸਹੀ।
ਤੇ ਉਹ ਸਾਰਿਆਂ ਨਾਲ ਬਹੁਤ ਦੀਦ ਪਿਆਰ, ਇੱਕ ਦੂਸਰੇ ਦੇ ਕੰਮ ਆਉਣਾ, ਇੱਕ ਦੂਸਰੇ ਦੀਆਂ ਗੱਲਾਂ ਸੁਣਨੀਆਂ, ਬਾ ਇਹ ਯਕਸਾਂ ਸੀ।
ਸਹੀ।
ਕੋਈ ਸੂਈ ਜਿੰਨੀ ਦੁਸ਼ਮਣੀ ਨਹੀਂ ਸੀ ਸਾਡੀ ਸਿੱਖਾਂ ਦੀ ਤੇ ਜਾਂ ਮੁਸਲਮਾਨਾਂ ਦੀ, ਬਿਲਕੁਲ।
ਸਹੀ।
ਤੇ
ਤੇ ਉੱਥੇ ਆਪਣੇ ਕੋਈ ਮੇਲਾ ਲੱਗਦਾ ਸੀ ਜੀ, ਮੇਲਾ ਕੋਈ?
ਨਹੀਂ, ਸਾਡੇ ਮਦਰਸਾ ਸੀਗਾ, ਮੇਲਾ ਸਾਡੇ ਨਹੀਂ ਸੀ ਲੱਗਦਾ।
ਅੱਛਾ।
ਜਗਰਾਵਾਂ ਦੇ ਵਿੱਚ ਰੋਸ਼ਨੀ ਲੱਗਦੀ ਸੀ। ਜਗਰਾਵਾਂ ਤਹਿਸੀਲ ਸੀ ਸਾਡੇ ਜ਼ਿਲ੍ਹੇ ਲੁਧਿਆਣੇ ਦੀ।
ਸਹੀ।
ਸਾਡੇ ਪਿੰਡ ਦੇ ਨਾਲ ਦੀ ਜਗਰਾਵਾਂ ਨੂੰ ਸੜਕ ਜਾਂਦੀ ਸੀ, ਉੱਥੇ ਜਗਰਾਵਾਂ ਦੀ ਸਾਲ ਹਾ ਸਾਲ ਰੋਸ਼ਨੀ ਲੱਗਦੀ ਹੁੰਦੀ ਸੀ, ਉਹਨੂੰ ਮੇਲਾ ਵੀ ਕਹਿ ਲੈਂਦੇ ਆ।
ਹੂੰ। ਸਹੀ। ਹਾਂਜੀ ਹਾਂਜੀ।
ਜਾਂ ਸ਼ਾਹ ਸ਼ੋਧਾਂ ਦਾ ਤਕੀਆ ਜਿਹੜਾ ਸੀ ਸਾਡੇ ਲੁਧਿਆਣੇ ਦੇ ਵਿੱਚ, ਉੱਥੇ ਮੇਲਾ ਲੱਗਦਾ ਹੁੰਦਾ ਸੀ।
ਹਾਂਜੀ। ਸਹੀ।
ਹਾਂਜੀ, ਉਹਨੂੰ ਵੀ ਰੋਸ਼ਨੀ ਕਹਿੰਦੇ ਸੀ, ਲੁਧਿਆਣੇ ਦੀ ਰੋਸ਼ਨੀ।
ਸਹੀ।
ਅੱਛਾ, ਇਸ ਤਰ੍ਹਾਂ ਸੀ। ਔਰ ਸਾਡਾ ਪਿੰਡ ਜਿਹੜਾ ਸੀ ਸਾਰਾ ਉਹ ਮਦਰਸੇ ਦੀ ਵਜ੍ਹਾ ਤੋਂ ਸਾਰੇ ਮੁਸਲਮਾਨ ਇਹ ਨਾ ਨਕਲਾਂ ਕਰਾਉਂਦੇ ਸੀ, ਨਾ ਸਾਡੇ ਪਿੰਡ 'ਚ ਕਦੇ ਪੁਲਿਸ ਆਈ ਸੀ।
ਹਾਂਜੀ ਹਾਂਜੀ ਸਹੀ। ਸਹੀ।
ਜੇ ਪਿੰਡ 'ਚ ਕੋਈ ਗੱਲਬਾਤ ਹੋ ਵੀ ਗਈ ਆ ਤਾਂ ਪਿੰਡ ਦੇ ਸਾਰਿਆਂ ਬੰਦਿਆਂ ਨੇ ਇਕੱਠੇ ਹੋ ਕੇ ਕਹਿਣਾ, ਨਹੀਂ ਓਏ ਆਪਣੇ ਭਾਈ ਆ।
ਹਾਂਜੀ।
ਜੇ ਕਿਸੇ ਨੇ ਛੋਟੇ ਨਾਲ ਕਿਸੇ ਨਾਲ ਵਾਧਾ ਕੀਤਾ, ਕਹਿਣਾ ਨਹੀਂ ਭਰਾ ਰਲ ਕੇ ਬੈਠਾਂਗੇ, ਆਪਾਂ ਇੱਕੋ ਜਿਹੇ ਆ।
ਸਹੀ। ਸਹੀ।
ਆਹ ਗੱਲਾਂ ਤੇ ਆਹ ਬਾਤਾਂ, ਉਹ ਪਿਆਰ ਮੁਹੱਬਤ ਅੱਜ ਤੱਕ ਇਸ ਪਾਕਿਸਤਾਨ 'ਚ ਨਹੀਂ ਮਿਲਿਆ।
ਬਿਲਕੁਲ।
ਹਾਂਜੀ। ਅੱਛਾ, ਬਾਕੀ ਰਹਿ ਗਈ ਗੱਲ ਰੋਜੀ ਜਿਹੜੀ ਆ ਮੁਕੱਦਰਾਂ ਦੀ ਆ, ਜਿਵੇਂ ਅੱਲਾ ਨੇ ਲਿਖਿਆ ਉਸੇ ਤਰ੍ਹਾਂ ਜ਼ਿੰਦਗੀ ਬਸਰ ਹੋਣੀ ਆ, ਤੇ ਇਹਦੇ ਵਿੱਚ ਕੋਈ ਗੱਲ ਨਹੀਂ।
ਬੇਸ਼ੱਕ। ਹਾਂਜੀ।
ਲੇਕਿਨ ਕਸਾਰਾ ਬਹੁਤ ਆਇਆ।
ਹਾਂਜੀ, ਇਹ ਤੇ ਹੈ।
ਹਾਂ, ਤੇ ਇਹ ਚੀਜ਼ ਆ, ਉਹ ਵੀ ਇੱਧਰ ਨੂੰ ਰੋਂਦੇ ਆ ਜਿਹੜੇ ਇੱਧਰੋਂ ਗਏ ਆ, ਉਹ ਵੀ ਇੱਧਰ ਨੂੰ ਰੋਂਦੇ ਆ, ਅਸੀਂ ਵੀ ਉੱਧਰ ਨੂੰ ਰੋਂਦੇ ਆ, ਸਮਝੇ?
ਬਿਲਕੁਲ, ਤੇ ਇੱਧਰ ਵਾਲੇ ਉੱਧਰ ਨੂੰ ਰੋਂਦੇ ਨੇ। ਹਾਂਜੀ ਹਾਂਜੀ। ਬਿਲਕੁਲ। ਦੋਵੇਂ ਦੋਵੇਂ ਪਾਸੇ ਕਿਆਮਤ ਢਾਤੀ ਨਾ।
ਹਾਂਜੀ। ਇਹ ਸਾਨੂੰ ਦੇਖੋ ਜੀ, ਉਹ ਸਾਨੂੰ ਪਾੜ ਤਾਂ ਦਿੱਤਾ, ਪਰ ਗੱਲ ਇਹ ਆ ਪਾੜਿਆ ਵੀ ਇਹੋ ਜਿਹਾ ਵੀ ਅਸੀਂ ਕਿਤੇ ਆਪਣੀ ਧਰਤੀ ਦੀ ਜ਼ਿਆਰਤ ਹੀ ਕਰ ਲਈਏ ਜਿੱਥੇ ਸਾਡਾ ਜੰਮਣ ਭੋਗ ਆ।
ਹਾਂਜੀ। ਬਿਲਕੁਲ।
ਲੇਕਿਨ ਸਾਡੇ ਉਹ ਇਹਨਾਂ ਨੇ ਆਪ ਦੀ ਦੁਸ਼ਮਣੀ ਦੀ ਵਜ੍ਹਾ ਤੋਂ, ਅਫਸਰਾਂ ਦੀ, ਨੌਕਰਾਂ ਦੀ ਦੁਸ਼ਮਣੀ ਦੀ ਵਜ੍ਹਾ ਤੋਂ ਕੌਮ ਨੂੰ ਆਪਣੋ ਆਪਣੇ ਇਲਾਕਿਆਂ ਵਿੱਚ ਜਾਣ ਤੋਂ ਮਮਾਨਤ।
ਹਾਂਜੀ। ਬਿਲਕੁਲ ਇਸ ਤਰ੍ਹਾਂ ਹੀ।
ਹਾਂਜੀ, ਤੇ ਇਹ ਚੀਜ਼ ਹੈ।
ਹੁਣ ਉਹ ਇੱਧਰ ਨੂੰ ਆ ਕੇ ਆਪਦੀ ਜੰਮਣ ਭੋਂ ਵੇਖਣ ਨੂੰ ਤੜਪਦੇ ਨੇ ਤੇ ਇੱਧਰ ਜਿਹੜੇ ਆਏ ਨੇ ਉਹ ਆਪਣੇ ਵੇਖਦੇ ਨੇ।
ਹਾਂਜੀ, ਬਿਲਕੁਲ ਬਿਲਕੁਲ। ਹੁਣ ਮੇਰੀ ਉੱਥੇ ਸਾਡੇ ਨਾ ਉਹ ਬਾੜੇਵਾਲ ਦੇ ਵਿੱਚ ਸਾਡੇ ਉੱਥੇ ਇੱਕ ਸਾਡੇ ਪੜੋਸੀ ਸੀਗੇ ਲੁਹਾਰ, ਹਿੰਦੂ ਲੁਹਾਰ ਸੀਗੇ, ਉਹ ਸਾਡੇ ਘਰ ਦੇ ਗੁਆਂਢ ਸੀ, ਉਹ ਸੇਪ ਕਰਦੇ ਹੁੰਦੇ ਸੀ।
ਸਹੀ। ਸਹੀ।
ਅੱਛਾ, ਬਾਕੀ ਉਹ ਪੁਰਾਣਿਆਂ ਬਜ਼ੁਰਗਾਂ ਨੂੰ ਹੁਣ ਤਾਂ ਕੋਈ ਨਹੀਂ ਹੋਣਾ, ਤੇ ਉਹ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ, ਮੇਰੇ ਭਰਾ ਦਾ ਇੱਕ ਕਹਾਣੀ ਹੁੰਦਾ ਸੀ ਪਿਆਰਾ ਲਾਲ, ਉਹਦੇ ਗਾਂਹ ਹੁਣ ਪੁੱਤ ਪੋਤੇ ਆ, ਤੇ ਇਹ ਚੀਜ਼ ਆ, ਉਹ ਨਾ ਸਾਨੂੰ ਜਾਣਦੇ।
ਹਾਂਜੀ। ਸਹੀ।
ਅਸੀਂ ਹੁਣ ਜੇ ਮਿਸਾਲ ਤੌਰ 'ਤੇ ਮੈਨੂੰ ਆਪਣੀ ਯਾਦਦਾਸ਼ਤ ਆ ਸਾਰੀ, ਮੈਂ ਜੇ ਉੱਥੇ ਜਾਵਾਂ, ਉੱਥੇ ਉਹ ਇੱਕ ਦਿਨ ਫੋਨ 'ਤੇ ਮੁੰਡੇ ਨਾਲ ਗੱਲ ਹੋਈ ਉਹਨਾਂ ਦੀ, ਅਸੀਂ ਰਾਬਤਾ ਕੀਤਾ, ਉਹਨਾਂ ਨੇ ਕਿਹਾ ਆ ਕੇ ਲੈਣਾ ਕੀ ਆ, ਹੁਣ ਉੱਥੇ ਤਾਂ ਅੱਠ ਲੱਖ ਨੂੰ ਮਰਲਾ ਵਿਕਦਾ ਤੁਹਾਡੇ ਪਿੰਡ ਦੇ ਵਿੱਚ।
ਹਾਂਜੀ। ਸਹੀ।
ਉਹਨੇ ਕਿਹਾ ਜ਼ਰਾਇਤ ਤੁਹਾਡੇ ਪਿੰਡ 'ਚ ਆ ਗਈ ਆ, ਬਾਕੀ ਕਚਹਿਰੀਆਂ ਤੁਹਾਡੇ ਪਿੰਡ ਦੇ ਵਿੱਚ ਆ।
ਅੱਛਾ। ਹੂੰ।
ਉਹਨੇ ਕਿਹਾ ਲੁਧਿਆਣੇ ਦੀ ਲਪੇਟ 'ਚ ਆ ਗਿਆ, ਡੇਢ ਮੀਲ ਸ਼ਹਿਰ ਤੋਂ ਦੂਰ ਕੀ ਹੁੰਦਾ।
ਹਾਂਜੀ ਹਾਂਜੀ।
ਹੁਣ ਜੇ ਸਾਡਾ ਫੈਸਲਾਬਾਦ ਦੇਖੀਏ, ਜਦੋਂ ਅਸੀਂ ਆਏ ਹਾਂ ਲਗੋਟੀ ਵਰਗੀਆਂ ਸੜਕਾਂ ਸੀ ਛੋਟੀਆਂ ਛੋਟੀਆਂ, ਗਿਆਰਾਂ ਬਾਰਾਂ ਫੁੱਟੀਆਂ।
ਹਾਂਜੀ। ਹੂੰ।
ਅੱਛਾ, ਉਹ ਕਿੱਥੇ ਮੰਡੀਆਂ, ਕਿੱਥੇ ਕਿੱਥੇ ਦੀ ਕਿੱਥੇ, ਰੋਸ਼ਨ ਵਾਲਾ ਝਾਲ ਤੱਕ ਫੈਸਲਾਬਾਦ ਆ ਗਿਆ, ਉਧਰ ਪਰੇ ਕਿੱਥੇ ਤੱਕ ਚਲਾ ਗਿਆ, ਇੱਧਰ ਜੜ੍ਹਾਂ ਵਾਲੇ ਨਾਲ ਜਾ ਲੱਗਿਆ। ਹੈਂ ਜੀ, ਫੈਸਲਾਬਾਦ ਬਹੁਤ ਬੜਾ ਹੋ ਗਿਆ
ਹਾਂਜੀ। ਤੇ ਪਿੰਡ ਦੇ ਵਿੱਚ ਮਤਲਬ ਕਿ ਅਗਰ ਆਪਾਂ ਘਰ, ਹੁਣ ਤਾਂ ਨਿਸ਼ਾਨੀ ਰਹਿ ਗਈ ਹੋਣੀ, ਘਰ ਤਾਂ ਢਹਿ ਢੂ ਗਏ ਹੋਣੇ ਨੇ। ਅਗਰ ਆਪਾਂ ਪਿੰਡ ਦੀ ਨਿਸ਼ਾਨੀ ਰੱਖੀਏ ਤੇ ਆਪਣਾ ਘਰ ਕਿਹੜੀ ਸਾਈਡ ਤੇ ਸੀ ਪਿੰਡ 'ਚ?
ਜੀ। ਸਾਡਾ ਘਰ ਜਿਹੜਾ ਸੀ, ਇਹ ਜਿਹੜਾ ਸਾਡੇ ਪਿੰਡ ਦੇ ਵਿੱਚ ਦੀ ਸੜਕ ਜਾਂਦੀ ਸੀ,
ਹਾਂਜੀ।
ਛਿਆਹਠ ਫੁੱਟੀ ਸੜਕ ਸੀ ਸ਼ੇਰ ਸ਼ਾਹ ਸੂਰੀ ਦੇ ਜ਼ਮਾਨੇ ਦੀ।
ਸਹੀ।
ਉਹ ਸੜਕ ਜਿਹੜੀ ਸੀ, ਉਹ ਸਾਡੇ ਪਿੰਡੋਂ ਅੱਗੇ ਨਿਕਲਦੀ ਸੀ ਅਗਲੇ ਚੱਕਾਂ ਨੂੰ।
ਸਹੀ।
ਅੱਛਾ, ਉਹ ਸੜਕ ਜਿਹੜੀ ਸੀ, ਉਹਦੇ ਤੋਂ ਸ਼ਮਾਲ ਮਸ਼ਰਕ ਦੀ ਤਰਫ ਸਾਡਾ ਘਰ ਸੀ।
ਸਹੀ।
ਜਾਣੀ ਸ਼ਮਾਲ ਮਸ਼ਰਕ ਇੱਧਰ ਆਹ ਸੜਕ ਜਾ ਰਹੀ ਆ, ਇਸ ਤਰ੍ਹਾਂ ਸਾਡਾ ਘਰ ਸੀਗਾ।
ਹਾਂਜੀ। ਹਾਂਜੀ।
ਬਾਜ਼ਾਰ ਜਾਂਦਾ ਸੀ, ਅਗਲੇ ਸਿਰੇ 'ਤੇ ਜਾ ਕੇ ਸਾਡਾ ਘਰ ਸੀ। ਸਾਡੀ ਨਾਲ ਹੀ ਸਾਡੇ ਘਰਾਂ ਦੇ ਸਾਡੀ ਵੱਡੀ ਮਸਜਿਦ ਸੀ।
ਸਹੀ।
ਹਾਂਜੀ, ਹਾਂ ਜੀ, ਘਰਾਂ ਦੇ ਕੋਲ ਹੀ ਮਸਜਿਦ ਸੀ।
ਆਪਣੇ ਘਰ ਦੇ ਕੋਲ ਹੀ ਸੀ। ਸਹੀ।
ਤੇ ਇਹ ਚੀਜ਼ ਹੈਗੀ ਆ।
ਤੇ ਹੁਣ ਤੁਹਾਨੂੰ ਅਗਰ ਮੌਕਾ ਮਿਲਦਾ ਜਾਣ ਦਾ ਤੇ ਪਛਾਣ ਲਓਗੇ ਆਪਦੀ ਜਗ੍ਹਾ, ਆਪਦਾ ਜਿੱਥੇ ਸੀ?
ਹਾਂ, ਜੇ ਮਸਜਿਦਾਂ ਹੋਣ ਕਾਇਮ ਤੇ ਇਨਸ਼ਾਅੱਲਾ ਅਸੀਂ ਪਛਾਣ ਲਾਂਗੇ।
ਹਾਂਜੀ।
ਤੇ ਬਾਕੀ ਰਹਿ ਗਈ ਗੱਲ ਇਹ ਵੀ ਉਹ ਪਤਾ ਨਹੀਂ ਹੁਣ ਕਿੱਥੇ ਕਿਵੇਂ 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 ਹੋਣਾ, ਕੀ ਹੋਣਾ ਹੈ ਜੀ।
ਹਾਂਜੀ, ਬਿਲਕੁਲ।
ਹਾਂ, ਤੇ ਆਹ ਚੀਜ਼ ਹੈਗੀ ਆ ਬਾਈ, ਉਹ ਯਾਦ ਅਸੀਂ ਵੀ ਕਰਦੇ ਹਾਂ, ਯਾਦ ਉਹ ਵੀ ਕਰਦੇ ਆ।
ਹਾਂਜੀ, ਯਾਦ ਹੋਵੇਗਾ। ਬਿਲਕੁਲ ਇਸ ਤਰ੍ਹਾਂ ਉਹ ਸਿਆਸਤਾਂ ਖੇਲੀਆਂ ਵੱਡੀ ਨੇ ਸਿਆਸਤਦਾਨਾਂ ਨੇ ਤੇ।
ਹਾਂਜੀ, ਤੇ ਆਹ ਚੀਜ਼, ਹਾਂ ਜੀ, ਹਾਂ ਜੀ, ਬਸ। ਤੇ ਸਾਡੇ ਵਾਲਾ ਸਾਡੀ ਸਾਡੀ ਕੌਮ ਜਿਹੜੀ ਆ ਨਾ, ਹਿੰਦੁਸਤਾਨੀ ਕੌਮ, ਅਸੀਂ ਬੜੀ ਮੁਹੱਬਤ ਵਾਲੀ ਕੌਮ ਆ, ਚਾਹੇ ਕਿਸੇ ਮਜ਼ਹਬ ਦਾ ਵੀ ਕੋਈ ਆ,
ਹਾਂਜੀ। ਬਿਲਕੁਲ।
ਕਿਸੇ ਮਜ਼ਹਬ ਦਾ ਵੀ ਕੋਈ ਆ, ਲੇਕਿਨ ਅਸੀਂ ਜਿਹੜੀ ਆ ਨਾ, ਇਸ ਇੰਡੀਆ ਦੇ ਵਿੱਚ ਰਹਿਣ ਵਾਲੇ ਲੋਕ, ਅਸੀਂ ਬਹੁਤ ਮੁਹੱਬਤੀ ਆ।
ਹਾਂਜੀ। ਬਿਲਕੁਲ।
ਅਸੀਂ ਇੱਕ ਦੂਸਰੇ ਨੂੰ ਪਿਆਰ ਮੁਹੱਬਤ ਕਰਨ ਵਾਲੇ ਲੋਕ ਸੀ।
ਬਿਲਕੁਲ।
ਅੱਛਾ, ਕਦੇ ਕਿਸੇ ਦਾ ਹੱਕ ਕਿਸੇ ਨੇ ਨਹੀਂ ਸੀ ਖਾਧਾ।
ਸਹੀ।
ਧੀ ਭੈਣ ਦੇ ਸਾਂਝੀ, ਬਿਲਕੁਲ ਇੱਜ਼ਤਦਾਰ ਲੋਕ। ਹਾਂਜੀ, ਤੇ ਇਹ ਚੀਜ਼ਾਂ ਹੈਗੀਆਂ। ਇੱਥੇ ਆ ਕੇ ਤਾਂ ਭਾਈ ਆ ਪਤਾ ਨਹੀਂ ਹੁਣ ਕੀ ਹੋ ਗਿਆ, ਕੀ ਨਹੀਂ।
ਬਿਲਕੁਲ ਇਸ ਤਰ੍ਹਾਂ ਹੀ ਹੁੰਦਾ ਹਰ ਚੀਜ਼।
ਹਾਂ, ਹੁਣ ਤਾਂ ਬੇੜਾ ਹੀ ਬਹਿ ਗਿਆ।
ਬਿਲਕੁਲ।
ਹਾਂ, ਅੱਛਾ, ਮਿਹਰਬਾਨੀ ਜੀ।
ਠੀਕ ਹੈ ਜੀ ਬਾਬਾ ਜੀ, ਬਹੁਤ ਮਿਹਰਬਾਨੀ ਤੁਹਾਡੀ ਨੇ ਸਾਨੂੰ ਟਾਈਮ ਦਿੱਤਾ ਸੀ।